Fazilka ਦੇ ਸਿਹਤ ਵਿਭਾਗ ਨੂੰ ਗੁਪਤ ਸੂਚਨਾ ਮਿਲਣ ਤੇ ਛਾਪੇਮਾਰੀ ਕਰਕੇ ਇੱਕ ਫਰਜ਼ੀ ਨਸ਼ਾ ਮੁਕਤ ਕੇਂਦਰ ਦਾ ਪਰਦਾਫਾਸ਼ ਕੀਤਾ ਹੈ। Fazilka ਦੇ ਡਿਪਟੀ ਕਮਿਸ਼ਨਰ ਦੇ ਆਦੇਸ਼ ਅਨੁਸਾਰ ਛਾਪੇਮਾਰੀ ਕਰਕੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕੇਂਦਰ ਨੂੰ ਸੀਲ ਕਰ ਦਿੱਤਾ ਗਿਆ ਹੈ। ਉੱਥੇ ਰਹਿਣ ਵਾਲੇ ਮਰੀਜ਼ਾਂ ਨੂੰ ਰਿਹੈਬਿਲਿਟੇਸ਼ਨ ਸੈਂਟਰ Fazilka 'ਚ ਭਰਤੀ ਕਰਵਾਇਆ ਗਿਆ ਹੈ। ਮਰੀਜ਼ਾਂ ਨੇ ਦੱਸਿਆ ਕਿ ਉਹਨਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਜਾਂਦਾ ਸੀ।
ਮੈਂ ਟੀਕੇ ਲਾਉਂਦਾ ਸੀ ਚਿੱਟੇ ਦੇ ਅਤੇ ਘਰਦਿਆਂ ਨੇ ਭੇਜਿਆ ਸੀ, ਚੁਕਾ ਤਾ ਜੀ ਇੱਥੇ ਸੈਂਟਰ 'ਚ। ਚਲੋ ਸੋਚਿਆ ਸੀ ਸੈਂਟਰ 'ਚ ਨਸ਼ਾ ਛਡਾਉਣਗੇ ਜੀ। ਉੱਥੇ ਜਦੋਂ ਗਏ ਅਤੇ ਉੱਥੇ ਜੇ ਮਾੜੀ ਜਿਹੀ ਗਲਤੀ ਹੋ ਗਈ, ਕੁੱਟਮਾਰ ਬਹੁਤ ਕਰਦੇ ਸੀ ਜੀ। ਨਿੱਕਰ ਲਾਹ ਕੇ, ਪੈਂਟ ਲਾਹ ਕੇ ਜੁੱਤੀ ਫੇਰਦੇ ਸੀ, ਜੁੱਤੀ ਜੇ ਡਾਂਗ ਵੀ ਫੇਰਦੇ ਸੀ। ਜੇ ਕੰਮ ਵੀ ਕਰਾਉਂਦੇ, ਸਾਰਾ ਦਿਨ ਪੋਚਾ ਲਵਾਈ ਜਾਣਾ ਜੀ, ਰੋਟੀਆਂ ਪਕਵਾਉਣੀਆਂ, ਆਪਦੇ ਕੱਪੜੇ ਧਵਾਉਣੇ, ਫਲੱਸ਼ਾਂ ਸਾਫ਼ ਕਰਾਉਂਦੇ ਰਹੇ ਇੱਥੋਂ ਤੱਕ ਜੀ।
ਅੱਛਾ।
ਅਤੇ ਜੇ ਸ਼ਾਮ ਨੂੰ ਗਲਤੀਆਂ ਲਿਖਾਉਂਦੇ ਸੀ ਕਾਪੀ ਤੋਂ ਇੱਕ ਦੂਜੇ ਦੀਆਂ, ਸ਼ਾਮ ਨੂੰ ਕਦੇ ਮੁਰਗਾ ਬਣਾ ਦੇਣਾ ਜੀ, ਬੈਠਕਾਂ ਲਵਾਉਣੀਆਂ, ਵੀ ਭੈੜੇ ਭੈੜੇ ਪ੍ਰਣਾਮ ਦਿੰਦੇ ਸੀ। ਉੱਥੇ ਤਾਂ ਜੀਣਾ ਹਰਾਮ ਹੋਇਆ ਪਿਆ ਸੀ ਜਮਾਂ।
ਨਾ ਫੋਨ 'ਤੇ ਘਰਦਿਆਂ ਨਾਲ ਗੱਲਬਾਤ ਕਰਵਾਉਂਦੇ ਸੀ, ਕੋਈ ਦਵਾਈ ਵੀ ਨਹੀਂ ਜ਼ਿਆਦਾ ਦਿੰਦੇ, ਇੰਨੀਆਂ ਨਸ਼ੇ ਵਾਲੀਆਂ ਗੋਲੀਆਂ ਦਿੰਦੇ ਸੀਗੇ ਜੀ। ਇੱਕ ਦੋ ਦਿਨ ਯਾਨੀ ਕਿ ਦਵਾਈ ਦਿੱਤੀ ਆ, ਉਸ ਤੋਂ ਬਾਅਦ ਕੁੱਟਮਾਰ ਬਹੁਤ ਹੁੰਦੀ, ਯਾਨੀ ਕਿ ਡਰਦੇ ਮਾਰੇ ਬੋਲਦੇ ਨਹੀਂ ਸੀਗੇ ਜੀ।
Fazilka ਦੇ ਸਿਵਲ ਸਰਜਨ ਦਾ ਕਹਿਣਾ ਹੈ ਕਿ ਮਨੀਸ਼ ਕੁਮਾਰ ਆਪਣੇ ਸਾਥੀਆਂ ਨਾਲ ਇਸ ਕੇਂਦਰ ਨੂੰ ਚਲਾ ਰਿਹਾ ਸੀ, ਜਿਨ੍ਹਾਂ ਕੋਲ ਕੋਈ ਵੀ ਮੈਡੀਕਲ ਡਿਗਰੀ ਨਹੀਂ ਹੈ।
ਉਹ ਮਰੀਜ਼ਾਂ ਨੂੰ ਬਾਅਦ 'ਚ ਅਸੀਂ ਉੱਥੋਂ ਆਜ਼ਾਦ ਕਰਾ ਕੇ ਇੱਥੇ ਆਪਦੇ ਸ਼ਿਫਟ ਕੀਤਾ। ਇੱਥੇ ਆ ਕੇ ਮਰੀਜ਼ਾਂ ਨਾਲ ਜੋ ਗੱਲਬਾਤ ਕੀਤੀ ਸਵੇਰ ਦੀ ਜਾਂ ਕੱਲ੍ਹ ਦੀ, ਕੁਛ ਮਰੀਜ਼ ਤਾਂ ਇਹ ਦੱਸ ਰਿਹਾ ਕਿ ਸਾਨੂੰ ਉੱਥੇ ਇੰਨੀ ਕੁੱਟਮਾਰ ਹੁੰਦੀ ਸੀ ਕਿ ਅਸੀਂ ਤਿੰਨ ਮਹੀਨਿਆਂ ਬਾਅਦ ਸੂਰਜ ਅੱਜ ਦੇਖਿਆ, ਸਿਤਾਰੇ ਰਾਤੀ ਤਾਰੇ ਦੇਖਾਂਗੇ ਕਹਿੰਦੇ ਸੀ। ਤਾਂ ਖਾਣ ਨੂੰ ਕਹਿੰਦੇ ਉੱਥੇ ਲਿਖਿਆ ਕੁਛ ਹੋਰ ਸੀ, ਦਿੰਦੇ ਕੁਛ ਹੋਰ ਸੀ। ਬੁਰਾ ਹਾਲ ਸੀ, ਕਹਿੰਦੇ ਨੰਗੇ ਕਰਕੇ ਸਾਨੂੰ ਕੁੱਟਿਆ ਜਾਂਦਾ ਸੀ।
ਉਸ ਤੋਂ ਬਾਅਦ ਮੈਡਮ ਜੀ ਨੇ ਐਸਐਸਪੀ ਰਾਹੀਂ ਐਸਪੀ ਨੂੰ ਤੇ ਉੱਥੇ ਦੇ ਐਸਐਚਓ ਸਾਹਿਬਾਨ ਨੂੰ ਵੀ ਭੇਜਿਆ ਗਿਆ ਤੇ ਤਹਿਸੀਲਦਾਰ ਵੀ ਉੱਥੇ ਪਹੁੰਚੇ ਸੀਗੇ। ਅਸੀਂ ਉੱਥੇ ਜਾ ਕੇ ਦੇਖਿਆ ਕਿ ਇੱਕ ਬਹੁਤ ਹੀ ਕੰਜੈਸਟਡ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਲਗਭਗ ਜਿਵੇਂ ਆਪਾਂ ਕਹੀਏ ਕਿ ਜੇਲ੍ਹ ਦਾ ਵਾਲਾ ਮਾਹੌਲ ਦਾ ਹਿਸਾਬ ਨਾਲ ਛੋਟੇ ਕਮਰੇ ਸੀਗੇ ਦੋ, ਉੱਥੇ ਨੌ ਬੰਦਿਆਂ ਨੂੰ ਉਹਨਾਂ ਨੇ ਦਾਖਲ ਕੀਤਾ ਹੋਇਆ ਸੀ ਨਸ਼ਾ ਛੁਡਾਉਣ ਲਈ ਤੇ ਚਾਰ ਜਿਹੜੇ ਬੰਦੇ ਉਹਨਾਂ ਨੇ ਖੁਦ ਦੱਸਿਆ ਵੀ ਉਹ ਪਹਿ- ਪਹਿਲਾਂ ਖੁਦ ਨਸ਼ਾ ਕਰਦੇ ਸੀਗੇ, ਉਸ ਤੋਂ ਉਹ ਨਸ਼ਾ ਛੱਡਣਾ ਉਹਨਾਂ ਨੇ ਕਿਤੋਂ ਕ- ਇਲਾਜ ਕਰਵਾਉਣ ਤੋਂ ਬਾਅਦ ਉਹ ਖੁਦ ਹੀ ਨਸ਼ਾ ਛੁਡਾਉਣ ਲੱਗ ਗਏ, ਜੋ ਕਿ ਗੈਰ ਕਾਨੂੰਨੀ ਸੀ। ਨਾ ਉਹਨਾਂ ਨੇ ਕੋਈ ਰਜਿਸਟ੍ਰੇਸ਼ਨ ਲਈ ਸੀ, ਲਾਇਸੈਂਸ ਕੋਈ ਨਹੀਂ ਸੀਗਾ, ਨਾ ਹੀ ਉਹਨਾਂ ਕੋਲ ਕੋਈ ਡਾਕਟਰ ਸੀ, ਨਾ ਹੀ ਕੋਈ ਕਾਉਂਸਲਰ ਸੀ ਤੇ ਨਾ ਹੀ ਕੋਈ ਸਟਾਫ ਨਰਸ ਜਾਂ ਵਾਰਡਨ, ਕੋਈ ਵੀ ਇਹੋ ਜਿਹੀ ਸੁਵਿਧਾ ਨਹੀਂ ਸੀ।
ਪੁਲਿਸ ਨੇ ਦੋਸ਼ੀਆਂ ਤੋਂ ਪੁੱਛਗਿੱਛ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਨਸ਼ਾ ਛੱਡਣ ਵਾਲੇ ਸੀਗੇ ਵਿਅਕਤੀ, ਉਹਨਾਂ ਨੂੰ ਸਿਵਲ ਹਸਪੀਟਲ ਅੱਗੇ ਅਗਲੇ ਇਲਾਜ ਵਾਸਤੇ ਸ਼ਿਫਟ ਕਰ ਦਿੱਤਾ ਗਿਆ। ਜਿਹੜੇ ਚਾਰ ਬੰਦੇ, ਮਨੀਸ਼ ਕੁਮਾਰ ਜਿਹੜਾ ਇਹਨਾਂ ਦਾ ਮੇਨ ਚਲਾ ਰਿਹਾ ਸੀਗਾ ਤੇ ਸਤਪਾਲ, ਗੁਰਪ੍ਰੀਤ ਸਿੰਘ ਤੇ ਰੌਲ, ਇਹਨਾਂ ਨੂੰ ਅਸੀਂ ਪੁੱਛਗਿੱਛ ਵਾਸਤੇ ਸਾਡੀ ਕਸਟਡੀ 'ਚ ਲਿਆ। ਇਹਨਾਂ ਦੇ ਅੱਗੇ ਤਫਤੀਸ਼ ਜਾਰੀ ਹੈ। ਜੋ ਵੀ ਕਾਨੂੰਨੀ ਰਾਏ ਤੋਂ ਬਾਅਦ ਇਹਨਾਂ ਦਾ ਜੁਰਮ ਬਣੇਗਾ, ਕਾਰਵਾਈ ਕੀਤੀ ਜਾਏਗੀ।
Fazilka ਤੋਂ ਸੁਨੀਲ ਨਾਗਪਾਲ, Jagbani ਟੀਵੀ।